ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ। ਜੇ ਲੋੜੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ। ਜੇ ਲੋੜੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਸ੍ਰੀ ਰਾਗ ਦੇ ਅੰਦਰ ਇਸ ਗੁਰਬਾਣੀ ਦੇ ਸ਼ਬਦ ਦੁਆਰਾ ਉਸ ਜੀਵ ਰੂਪ ਇਸਤਰੀ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰ ਰਹੇ ਹੈ, ਜਿਹੜੀ ਆਪਣੇ ਪਤੀ ਦੇ ਕੋਲੋਂ, ਆਪਣੇ ਪਰਮਾਤਮਾ ਦੇ ਕੋਲੋਂ ਵਿਛੜ ਜਾਂਦੀ ਹੈ ਤੇ ਸੰਸਾਰ ਦੇ ਰੰਗ ਤਮਾਸ਼ਿਆਂ ਵਿੱਚ ਗੁਆਚ ਜਾਂਦੀ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਸੰਸਾਰ ਨੂੰ ਭਾਈ ਉਸ ਵਾਹਿਗੁਰੂ ਅਕਾਲ ਪੁਰਖ ਦੀਆਂ ਜੀਵ ਰੂਪ ਇਸਤਰੀਆਂ ਦੇ ਰੂਪ ਵਿੱਚ ਵਰਣਨ ਕਰਦੇ ਆ ਤੇ ਉਸ ਅਕਾਲ ਪੁਰਖ ਨੂੰ ਸਭ ਦੇ ਪਤੀ ਪਰਮਾਤਮਾ ਦੇ ਰੂਪ ਵਿੱਚ ਉਹ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਪਰ ਬਖਸ਼ਿਸ਼ ਕਰਕੇ ਉਹ ਦਰਸਾ ਰਹੇ ਆ। ਏਕਾ ਪੁਰਖ ਸਬਾਈ ਨਾਰ, ਮਹਾਰਾਜ ਕਹਿੰਦੇ ਕੇਵਲ ਉਹ ਪਤੀ ਪਰਮਾਤਮਾ ਹੀ ਸਭ ਦਾ ਮਾਲਕ ਹੈ ਤੇ ਸਾਰੇ ਸੰਸਾਰ ਤੇ ਮੇਲ ਫੀਮੇਲ ਪਸ਼ੂ ਪੰਛੀ ਜੋ ਵੀ ਨਜ਼ਰੀ ਆਉਂਦਾ, ਉਹ ਜੀਵ ਉਸ ਵਾਹਿਗੁਰੂ ਪਤੀ ਰੂਪ ਪਰਮਾਤਮਾ ਦੀਆਂ ਜੀਵ ਰੂਪ ਇਸਤਰੀਆਂ ਹਨ। ਤੇ ਸੱਚੇ ਪਾਤਸ਼ਾਹ ਜੀ ਫਿਰ ਇੱਥੇ ਸਮਝਾ ਰਹੇ ਹਨ, ਕਹਿੰਦੇ ਭਾਈ ਗੁਣਵੰਤੀ ਗੁਣ ਵਿਥਰੈ, ਕਹਿੰਦੇ ਜਿਹਦੇ ਜੀਵਨ ਦੇ ਅੰਦਰ ਗੁਣ ਆ, ਚੰਗਿਆਈਆਂ ਨੇ, ਸੱਚ ਆ, ਉਹਦੇ ਜੀਵਨ ਦੇ ਅੰਦਰ ਫਿਰ ਦੁੱਖ ਤਕਲੀਫ ਜਰਨ ਦੀ ਤਾਕਤ ਆ ਜਾਂਦੀ, ਸਮਰੱਥਾ ਆ ਜਾਂਦੀ ਹੈ। ਉਹ ਨਿੱਕੀ ਨਿੱਕੀ ਗੱਲ ਤੇ ਫਿਰ ਝੂਰਦਾ ਨਹੀਂ, ਨਿੱਕੀ ਨਿੱਕੀ ਗੱਲ ਤੇ ਵਾਹਿਗੁਰੂ ਨੂੰ ਉਲਾਂਭੇ ਨਹੀਂ ਦਿੰਦਾ, ਕਿਉਂਕਿ ਉਹਦੇ ਕੋਲ ਸੱਚ ਹੈ ਤੇ ਪਤੀ ਪਰਮਾਤਮਾ ਦੀ ਉਹਦੇ ਉੱਪਰ ਕਿਰਪਾ ਹੋ ਗਈ ਹੈ ਤੇ ਉਹਦੇ ਜੀਵਨ ਅੰਦਰ ਗੁਣ ਭਰੇ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਕਹਿੰਦੇ ਭਾਈ ਜਿਹੜੇ ਇਸ ਗੱਲ ਨੂੰ ਸਮਝ ਲੈਂਦੇ ਵੀ ਮਹਾਰਾਜ ਇਹ ਸਰੀਰ ਵੀ ਤੇਰਾ ਦਿੱਤਾ ਹੋਇਆ, ਸਰੀਰ ਦੇ ਨਾਲ ਜਿਹੜੇ ਦੁੱਖ ਸੁੱਖ ਆ, ਖੁਸ਼ੀ ਗਮੀ ਆ, ਰਿਸ਼ਤੇ ਨਾਤੇ ਆ, ਉਹ ਵੀ ਤੇਰੇ ਸੰਬੰਧ ਬਣਾਏ ਹੋਏ ਆ ਤੇ ਤੇਰਾ ਤੁਧ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਉਹਨਾਂ ਦੁੱਖਾਂ ਨੂੰ, ਉਹਨਾਂ ਤਕਲੀਫਾਂ ਨੂੰ ਜਰਨ ਦੀ ਸਮਰੱਥਾ ਆ ਜਾਂਦੀ ਹੈ।
ਗੁਣਵੰਤੀ ਗੁਣ ਵਿਛਰੈ ਔਗਣਵੰਤੀ ਝੂਰ। ਤੇ ਜਿਨ੍ਹਾਂ ਦੇ ਜੀਵਨ ਵਿੱਚ ਭਾਈ ਔਗਣ ਨੇ, ਚੰਗੇ ਗੁਣ ਨਹੀਂ ਹੈ, ਵਾਹਿਗੁਰੂ ਪਰਮਾਤਮਾ ਨਾਲੋਂ ਵਿਛੜ ਚੁੱਕੇ ਹੈ, ਟੁੱਟ ਚੁੱਕੇ ਹੈ, ਜਾਂ ਉਹ ਜੀਵ ਰੂਪ ਇਸਤਰੀ ਜਿਹੜੀ ਆਪਣੇ ਪਤੀ ਤੋਂ ਦੂਰ ਹੋ ਚੁੱਕੀ ਹੈ, ਉਹ ਫਿਰ ਜਗ੍ਹਾ ਜਗ੍ਹਾ ਤੇ ਠੋਕਰਾਂ ਖਾ ਰਹੀ ਹੈ। ਔਗਣ ਇਕੱਠੇ ਕਰ ਲਏ, ਗੁਣ ਜੀਵਨ ਵਿੱਚੋਂ ਜਾਂਦੇ ਰਹੇ ਤੇ ਔਗਣਾਂ ਦੇ ਕਰਕੇ ਫਿਰ ਝੂਰਦੀ ਹੈ, ਕਿਤੇ ਪਾਸੇ ਵੀ ਜਾ ਕੇ ਕੋਈ ਗੱਲ ਦੀ ਪੂਰੀ ਨਹੀਂ ਪੈਂਦੀ, ਭਾਵ ਰਸਤਾ ਭਟਕ ਚੁੱਕੀ ਹੈ ਤੇ ਠੋਕਰਾਂ ਖਾ ਖਾ ਕੇ ਹੁਣ ਪਛਤਾ ਰਹੀ ਹੈ ਵੀ ਜੇਕਰ ਆਪਣੇ ਪਤੀ ਪਰਮਾਤਮਾ ਦੇ ਨਾਲ ਜੁੜ ਕੇ ਰਹਿੰਦੀ ਤੇ ਸਾਰੇ ਕਾਰਜ ਸਿੱਧ ਹੁੰਦੇ ਸੀ, ਪਰ ਉਹਨੂੰ ਛੱਡ ਕੇ, ਉਹਦੇ ਤੋਂ ਪਰਾਂ ਹੋ ਕਰਕੇ, ਚੰਗੇ ਗੁਣਾਂ ਨੂੰ ਛੱਡ ਕੇ ਮਾੜੇ ਗੁਣ ਧਾਰਨ ਕੀਤੇ, ਔਗਣ ਜੀਵਨ ਵਿੱਚ ਲੈ ਆਂਦੇ ਤੇ ਹੁਣ ਉਹਨਾਂ ਔਗਣਾਂ ਦੇ ਕਾਰਨ ਕਰਕੇ ਕੇਵਲ ਤੇ ਕੇਵਲ ਪਛਤਾਵਾ ਤੇ ਝੂਰਨਾ ਪੱਲੇ ਰਹਿ ਗਿਆ। ਜੇ ਲੋੜੈ ਵਰ ਕਾਮਣੀ ਨਹਿ ਮਿਲੀਐ ਪਿਰ ਕੂਰ। ਤੇ ਮਹਾਰਾਜ ਕਹਿੰਦੇ ਇਹ ਕਾਮਣੀ ਭਾਵ ਇਹ ਕਾਮਨਾ ਹੈ ਕਿ ਮੈਨੂੰ ਚੰਗਾ ਪਤੀ ਮਿਲ ਜਾਏ, ਮੇਰਾ ਪਰਮੇਸ਼ਰ ਦੀ ਮੈਨੂੰ ਪ੍ਰਾਪਤੀ ਹੋ ਜਾਏ। ਨਹਿ ਮਿਲੀਏ ਪਿਰ ਕੂਰ, ਕਹਿੰਦੇ ਪਰ ਝੂਠ ਦੇ ਸਹਾਰੇ ਉਹ ਪ੍ਰਮਾਤਮਾ ਨਹੀਂ ਮਿਲਣਾ। ਜਿੱਥੇ ਸੱਚ ਹੈ ਉੱਥੇ ਉਹਦਾ ਵਾਸਾ ਹੈ, ਪਰ ਜਿੱਥੇ ਕੂੜ ਹੈ, ਜਿੱਥੇ ਝੂਠ ਹੈ, ਉੱਥੇ ਉਸ ਪਤੀ ਪਰਮਾਤਮਾ ਦਾ ਭਾਈ ਵਾਸਾ ਨਹੀਂ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਜਪਜੀ ਸਾਹਿਬ ਜੀ ਦੀ ਬਾਣੀ ਰੋਜ਼ਾਨਾ ਪੜ੍ਹਨ ਵਾਲੀ ਸੰਗਤ ਆਪ ਜੀ ਸਰਵਣ ਕਰਦੇ ਹੋ। ਸਤਿਗੁਰੂ ਜੀ ਦਾ ਹੀ ਫਰਮਾਨ ਹੈ ਨਾ ਭਾਈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਝੂਠ ਦੀ ਕੰਧ ਕਿੱਦਾਂ ਟੁੱਟੇ? ਜੇ ਸਚਿਆਰ ਬਣ ਜਾਈਏ, ਸੱਚ ਆ ਜਾਏ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਫਿਰ ਉਹਦੇ ਹੁਕਮ ਵਿੱਚ ਰਹਿ ਕੇ, ਉਹਦੀ ਰਜ਼ਾ ਵਿੱਚ ਰਹਿ ਕੇ ਜੀਵਨ ਜੀਣ ਲੱਗ ਪਈਏ ਤੇ ਫੇਰ ਜੀਵਨ ਸੁਖਾਲਾ ਹੋ ਜਾਂਦਾ। ਫਿਰ ਇੱਥੇ ਵੀ ਸਤਿਗੁਰੂ ਮਹਾਰਾਜ ਇਹੀ ਸਮਝਾ ਰਹੇ, ਕਹਿੰਦੇ ਜੇ ਲੋੜੈ ਵਰ ਕਾਮਣੀ, ਕਹਿੰਦੇ ਹੇ ਭਾਈ ਇਹ ਜੀਵ ਰੂਪ ਇਸਤਰੀ ਜੇ ਇਹ ਕਾਮਨਾ ਕਰਦੀ ਹੈ, ਜੇ ਇਹ ਕਾਮਣ ਉਸ ਪਤੀ ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਿਲਣ ਲਈ, ਵਰ ਨੂੰ ਲੱਭਣ ਲਈ ਯਤਨ ਕਰਨਾ ਚਾਹੁੰਦੀ, ਉਹਨੂੰ ਪਾਉਣਾ ਚਾਹੁੰਦੀ ਹੈ, ਨਹਿ ਮਿਲੀਐ ਪਿਰ ਕੂਰ। ਤੇ ਕਹਿੰਦੇ ਫਿਰ ਭਾਈ ਉਹ ਪਰਮਾਤਮਾ ਝੂਠ ਦੇ ਸਹਾਰੇ ਨਹੀਂ ਮਿਲਣਾ। ਜੇ ਜੀਵਨ 'ਚ ਗੁਣ ਨਹੀਂ ਨਾ ਹੈਗੇ, ਔਗਣ ਬਹੁਤੇ ਇਕੱਠੇ ਕੀਤੇ ਐ, ਫਿਰ ਉਹਦੀ ਪ੍ਰਾਪਤੀ ਨਹੀਂ ਹੋਣੀ। ਚੰਗੇ ਗੁਣ ਧਾਰਨ ਕਰਨੇ ਪੈਣਗੇ, ਜੀਵਨ ਨੂੰ ਨਿਰਮਲ ਕਰਨਾ ਪਵੇਗਾ, ਉਹਦੇ ਹੁਕਮ ਦੇ ਵਿੱਚ ਆਉਣਾ ਪਵੇਗਾ, ਫਿਰ ਜਾ ਕੇ ਕਿਤੇ ਉਹਦੀ ਨਜ਼ਰ ਤੇਰੇ ਤੇ ਹੋਏਗੀ ਤੇ ਤੈਨੂੰ ਉਹਦੀ ਪ੍ਰਾਪਤੀ ਹੋਏਗੀ। ਪਰ ਕੂੜ ਦੇ ਸਹਾਰੇ, ਝੂਠ ਦੇ ਸਹਾਰੇ ਉਹ ਪਰਮਾਤਮਾ ਵਲ ਛਲ ਦੇ ਨਾਲ ਉਹ ਪਤੀ ਉਹ ਮਿਲਣ ਵਾਲਾ ਨਹੀਂ ਹੈ। ਨਾ ਬੇੜੀ ਨਾ ਤੁਲਹੜਾ ਨਾ ਪਾਈਐ ਪਿਰ ਦੂਰ। ਫਿਰ ਅੱਗੇ ਸਮਝਾ ਰਹੇ, ਕਹਿੰਦੇ ਭਾਈ ਇਹ ਸੰਸਾਰ ਰੂਪੀ ਸਮੁੰਦਰ ਆ ਜਿਹੜਾ ਨਾ, ਇਹਨੂੰ ਵਾਹਿਗੁਰੂ ਦੇ ਨਾਮ ਦੀ ਬੇੜੀ ਵਿੱਚ ਬਹਿ ਕੇ ਹੀ ਪਾਰ ਕੀਤਾ ਜਾ ਸਕਦਾ। ਜੇ ਨਾਮ ਸਿਮਰਨ ਨਹੀਂ ਹੈ, ਭਜਨ ਬੰਦਗੀ ਨਹੀਂ ਹੈ, ਸੇਵਾ ਸਿਮਰਨ ਦੀ ਕਮਾਈ ਨਹੀਂ ਕੀਤੀ, ਤੇ ਇਹ ਸੰਸਾਰ ਸਮੁੰਦਰ ਭਾਈ ਬਹੁਤ ਅਥਾਹ, ਬਹੁਤ ਡੂੰਘਾ, ਤੇ ਇਹਦੇ ਵਿੱਚੋਂ ਨਿਕਲਣਾ, ਇਹਦੇ ਵਿੱਚੋਂ ਬਚਾਅ ਕਰਨਾ ਬੜਾ ਔਖਾ ਹੋ ਜਾਂਦਾ।
ਤੇ ਸਮਝਾ ਰਹੇ ਮਹਾਰਾਜ, ਕਹਿੰਦੇ ਹੇ ਜੀਵ ਇਸਤਰੀ, ਨਾ ਬੇੜੀ, ਕਹਿੰਦੇ ਤੇਰੇ ਕੋਲ ਤੇ ਕਿਸ਼ਤੀ ਵੀ ਹੈ ਨਹੀਂ, ਬੇੜੀ ਵੀ ਹੈ ਨਹੀਂ, ਨਾ ਤੁਲਹੜਾ ਤੇ ਨਾ ਹੀ ਉਹ ਬੇੜੀ ਨੂੰ ਚਲਾਉਣ ਵਾਲਾ ਚੱਪੂ ਹੈ ਕਿ ਜਿਹੜੀ ਬੇੜੀ ਵਿੱਚ ਬਹਿ ਕੇ ਚੱਪੂ ਮਾਰ ਕੇ ਬੇੜੀ ਨੂੰ ਅਗਾਂਹ ਤੋਰਿਆ ਜਾਂਦਾ। ਨਾ ਪਾਈਐ ਪਿਰ ਦੂਰ, ਤੇ ਕਹਿੰਦੇ ਫਿਰ ਉਹ ਵਾਹਿਗੁਰੂ ਪਰਮਾਤਮਾ ਤੇਰੇ ਤੋਂ ਬਹੁਤ ਦੂਰ ਹੈ ਤੇ ਉਹਦੇ ਤੱਕ ਪਹੁੰਚਣ ਵਾਸਤੇ ਨਾ ਤੇ ਭਾਈ ਤੇਰੇ ਕੋਲ ਬੇੜੀ ਹੈ, ਨਾ ਤੁਲਹੜਾ, ਕੁਛ ਵੀ ਨਹੀਂ ਹੈ, ਫਿਰ ਪਹੁੰਚੋਗੇ ਕਿਵੇਂ? ਹੁਣ ਜੇਕਰ ਆਪਾਂ ਕਿਸੇ ਮੰਜ਼ਿਲ ਤੇ ਪਹੁੰਚਣਾ ਹੋਵੇ, ਸਭ ਤੋਂ ਪਹਿਲਾਂ ਤੇ ਮੰਜ਼ਿਲ ਦੀ ਨਿਸ਼ਾਨਦੇਹੀ ਕਰਨੀ ਪੈਂਦੀ ਹੈ ਵੀ ਅਸੀਂ ਕਿਹੜੀ ਜਗ੍ਹਾ ਤੇ ਜਾਣਾ। ਫਿਰ ਉਸ ਮੰਜ਼ਿਲ ਤੇ ਪਹੁੰਚਣ ਵਾਸਤੇ ਰਸਤਾ ਚਾਹੀਦਾ ਵੀ ਭਾਈ ਰਾਹ ਕਿਹੜਾ ਜਾਂਦਾ, ਤੇ ਰਾਹ ਤੋਂ ਬਾਅਦ ਫਿਰ ਗੱਲ ਆਉਂਦੀ ਹੈ ਵੀ ਅਸਵਾਰੀ ਜਾਂ ਸਾਧਨ ਕਿਹੜਾ ਲਈਏ ਜਿਹੜਾ ਸਾਨੂੰ ਉਸ ਰਸਤੇ ਤੇ ਚੱਲ ਕੇ ਉਸ ਮੰਜ਼ਿਲ ਤੱਕ ਪਹੁੰਚਦਾ ਕਰ ਦੇਵੇ। ਫਿਰ ਸਤਿਗੁਰੂ ਮਹਾਰਾਜ ਇਹੀ ਸਮਝਾ ਰਹੇ, ਕਹਿੰਦੇ ਭਾਈ ਉਹ ਵਾਹਿਗੁਰੂ ਪ੍ਰਮਾਤਮਾ ਇਸ ਸਮੁੰਦਰ ਤੋਂ, ਭਾਵ ਸੰਸਾਰ ਰੂਪੀ ਸਾਗਰ ਤੋਂ ਅਗਾਂਹ ਆ, ਤੇ ਇਸ ਸੰਸਾਰ ਰੂਪੀ ਸਾਗਰ ਨੂੰ, ਸਮੁੰਦਰ ਨੂੰ ਤਰਨ ਵਾਸਤੇ, ਪਾਰ ਕਰਨ ਵਾਸਤੇ ਨਾ ਤੇ ਤੇਰੇ ਕੋਲ ਬੇੜੀ ਹੈ, ਨਾ ਤੁਲਹੜਾ ਆ, ਤੇ ਉਹ ਵੀ ਤੇਰੇ ਤੋਂ ਦੂਰ ਬੈਠਾ ਹੋਇਆ ਹੈ, ਕਿਉਂਕਿ ਤੇਰੇ ਜੀਵਨ ਦੇ ਵਿੱਚ ਗੁਣ ਨਹੀਂ ਗੇ, ਔਗਣ ਬਹੁਤੇ ਹੈ। ਇਸ ਕਰਕੇ ਉਹਦੀ ਪ੍ਰਾਪਤੀ ਤੇਰੇ ਵਾਸਤੇ ਬੜੀ ਔਖੀ ਹੈ। ਹੁਣ ਕਈ ਵਾਰ ਜਿਹੜੀ ਸੰਗਤ ਬਾਣੀ ਪੜ੍ਹਨ ਵਾਲੀ, ਸੁਣਨ ਵਾਲੀ ਹੈ, ਉਹ ਸਵਾਲ ਕਰ ਸਕਦੇ ਜੀ ਆਪਾਂ ਤੇ ਕਹਿੰਦੇ ਪ੍ਰਮਾਤਮਾ ਸਾਡੇ ਅੰਦਰ ਹੀ ਹੈ, ਤੇ ਇੱਥੇ ਫਿਰ ਆਪਾਂ ਅਰਥ ਕਰ ਦਿੱਤਾ ਜੀ ਉਹ ਤੇਰੇ ਤੋਂ ਦੂਰ ਹੈ। ਮਹਾਰਾਜ ਕਹਿੰਦੇ ਭਾਈ ਹੈਗਾ ਸਭ ਦੇ ਅੰਦਰ ਹੀ ਹੈ, ਇਹ ਆਤਮਾ ਉਸ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਅੰਸ਼ ਹੀ ਹੈ ਜਿਹੜਾ ਇਸ ਸਰੀਰ ਵਿੱਚ ਨਿਵਾਸ ਕਰ ਰਿਹਾ। ਪਰ ਗੱਲ ਇਹ ਹੈ ਵੀ ਇਹ ਜਿਹੜਾ ਸੰਸਾਰ ਰੂਪੀ ਧੁੰਦ ਦਾ ਪਰਦਾ ਸਾਡੇ ਤੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਵਿਚਾਲੇ ਬਣਿਆ ਹੋਇਆ, ਉਹ ਸਾਨੂੰ ਸਾਡੇ ਅੰਦਰ ਉਹ ਪ੍ਰਮਾਤਮਾ ਦੇਖਣ ਨਹੀਂ ਦਿੰਦਾ। ਹੈ ਤੇ ਸਾਡੇ ਅੰਦਰ ਹੀ ਉਹ ਵਸਦਾ, ਪਰ ਸੰਸਾਰ ਦੀਆਂ ਰੀਤਾਂ ਨੇ, ਸੰਸਾਰ ਦੇ ਰੰਗ ਤਮਾਸ਼ਿਆਂ ਨੇ ਜਾਂ ਇਸ ਸਰੀਰ ਦੀ ਭੁੱਖ ਨੇ ਸਾਨੂੰ ਇੰਨਾ ਕੁ ਉਲਝਾਇਆ ਹੋਇਆ ਵੀ ਸਾਨੂੰ ਬਾਕੀ ਤੇ ਸਾਰਾ ਕੁਝ ਆਪਣਾ ਲੱਗਦਾ। ਇਹ ਦੇਹੀ ਵੀ ਮੇਰੀ ਹੈ, ਇਹ ਕੱਪੜਾ ਲੱਤਾ ਵੀ ਮੇਰਾ ਹੈ ਜੀ, ਘਰ-ਬਾਰ ਵੀ ਮੇਰਾ ਹੈ, ਜ਼ਮੀਨ ਜਾਇਦਾਦਾਂ ਵੀ ਮੇਰੀਆਂ ਨੇ, ਇਹ ਭੋਜਨ ਪ੍ਰਸ਼ਾਦਾ ਜਿਹੜਾ ਮੈਂ ਛਕਦਾ ਇਹ ਵੀ ਮੇਰਾ, ਜੀਭ ਦੇ ਸਵਾਦ ਵੀ ਮੇਰੇ, ਰਸ ਵੀ ਮੇਰੇ, ਪਦਾਰਥ ਵੀ ਮੇਰੇ। ਪਰ ਸਾਨੂੰ ਇਹ ਨਹੀਂ ਲੱਗਦਾ ਵੀ ਪ੍ਰਮਾਤਮਾ ਵੀ ਮੇਰਾ, ਕਿਉਂਕਿ ਉਸ ਵਾਹਿਗੁਰੂ ਪ੍ਰਮਾਤਮਾ ਦਾ ਜਿਹੜਾ ਰਸਤਾ ਆ ਉਹ ਕਹਿੰਦਾ ਭਾਈ ਸੰਸਾਰ ਦੇ ਰਸ ਛੱਡੇਗਾ ਤੇ ਫਿਰ ਵਾਹਿਗੁਰੂ ਦੇ ਨਾਮ ਦਾ ਰਸ ਆਉਣਾ, ਸਾਦਗੀ ਦਾ ਜੀਵਨ ਬਤੀਤ ਕਰੇਗਾ ਤੇ ਫਿਰ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਮਨ ਟਿਕਣਾ ਸ਼ੁਰੂ ਹੋਏਗਾ। ਸੋ ਸਾਰੀਆਂ ਰੀਤਾਂ, ਸਾਰੇ ਕਾਰਜ ਭਾਈ ਜੋ ਵਾਹਿਗੁਰੂ ਦਾ ਹੁਕਮ ਸਾਨੂੰ ਹੈ ਉਹਦੇ ਤੋਂ ਅਸੀਂ ਵਿਪਰੀਤ ਕਰਦੇ ਹਾਂ, ਇਸ ਕਰਕੇ ਉਹ ਸਾਡੇ ਤੋਂ ਸਾਨੂੰ ਦੂਰ ਮਹਿਸੂਸ ਹੁੰਦਾ। ਤੇ ਮਹਾਰਾਜ ਕਹਿੰਦੇ ਭਾਈ ਫਿਰ ਇਸ ਕਰਕੇ ਜੇਕਰ ਸੇਵਾ ਸਿਮਰਨ ਦੀ ਬੇੜੀ ਨਹੀਂ ਤੇਰੇ ਕੋਲ ਹੈ, ਨਾਮ ਦੀ ਕਮਾਈ ਦਾ ਚੱਪੂ ਹੀ ਨਹੀਂ ਤੇਰੇ ਕੋਲ ਹੈ, ਤੇ ਫਿਰ ਇਸ ਸੰਸਾਰ ਸਮੁੰਦਰ ਤੋਂ ਤੈਨੂੰ ਪਾਰ ਕੌਣ ਲਵਾਵੇ?
ਇਸ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋਣ ਕਰਨ ਵਾਸਤੇ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਹਿੰਦੇ ਉਸ ਵਾਹਿਗੁਰੂ ਦੇ ਨਾਮ ਦਾ ਜਹਾਜ਼, ਉਹ ਨਾਮ ਦੀ ਬੇੜੀ ਦੇ ਵਿੱਚ ਬਹਿਣਾ ਪੈਣਾ। ਤੇ ਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਭਾਈ ਕਿਸੇ ਵੀ ਰੂਪ ਦੇ ਵਿੱਚ ਉਹਨੂੰ ਯਾਦ ਕਰ, ਉਹਦਾ ਸਿਮਰਨ ਕਰ, ਉਹਦਾ ਧਿਆਨ ਧਰ, ਤੇ ਫਿਰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਕੋਈ ਤਿਲ ਫੁੱਲ ਕਿਸੇ ਸੇਵਾ ਦੇ ਵਿੱਚ ਵੀ ਪਾ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਫਿਰ ਹੱਥੀਂ ਕੋਈ ਨਾ ਕੋਈ ਸੇਵਾ ਵੀ ਜ਼ਰੂਰ ਕਰਿਆ ਕਰ, ਤਾਂ ਜੋ ਸੇਵਾ ਤੇ ਸਿਮਰਨ ਦੇ ਦੋ ਐਸੇ ਖੰਭ ਆ ਜਿਹੜੇ ਤੈਨੂੰ ਔਗਣਾਂ ਤੋਂ ਦੂਰ ਉਡਾ ਕੇ ਲੈ ਜਾਣਗੇ ਤੇ ਗੁਣਾਂ ਦੇ ਪਾਸੇ ਵੱਲ ਨੂੰ ਤੋਰ ਦੇਣਗੇ। ਤੇ ਜਦੋਂ ਔਗਣ ਜੀਵਨ ਵਿੱਚੋਂ ਨਿਕਲ ਗਏ, ਬੁਰਿਆਈ ਨਿਕਲ ਗਈ, ਚੰਗਿਆਈ ਨੇ ਥਾਂ ਬਣਾ ਲਈ, ਫਿਰ ਉਹ ਪ੍ਰਮਾਤਮਾ ਦੂਰ ਨਹੀਂ, ਫਿਰ ਲੱਗ ਗਈ ਆ। ਤੇ ਜਿੰਨੀ ਦੇਰ ਤੱਕ ਭਾਈ ਇਹ ਪਰਦਾ ਬਣਿਆ ਹੋਇਆ, ਉਨੀ ਦੇਰ ਤੱਕ ਸਾਨੂੰ ਲੱਗਦਾ ਵੀ ਉਹ ਕਿਤੇ ਸਾਡੇ ਤੋਂ ਦੂਰ ਬੈਠਾ। ਤੇ ਮਹਾਰਾਜ ਕਹਿੰਦੇ ਨਾ ਬੇੜੀ ਨਾ ਤੁਲਹੜਾ ਨਾ ਪਾਈਐ ਪਿਰ ਦੂਰ। ਕਹਿੰਦੇ ਫਿਰ ਇਹ ਨਾਮ ਦੀ ਬੇੜੀ ਤੋਂ ਬਗੈਰ, ਸਿਮਰਨ ਦੇ ਚੱਪੂ ਤੋਂ ਬਗੈਰ ਉਹ ਪ੍ਰਮਾਤਮਾ ਦੂਰ ਮਹਿਸੂਸ ਹੁੰਦਾ ਹੈ ਜੀ। ਮੇਰੇ ਠਾਕੁਰ ਪੂਰੇ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਕਹਿੰਦੇ ਹੇ ਮੇਰੇ ਠਾਕੁਰ, ਹੇ ਪ੍ਰਮਾਤਮਾ, ਹੇ ਵਾਹਿਗੁਰੂ, ਪੂਰੇ ਤਖਤ ਅਡੋਲ, ਤੇਰਾ ਤਖਤ ਪੂਰਾ ਹੈ, ਜਿਹਦੇ ਵਿੱਚ ਕੋਈ ਊਣਤਾਈ ਨਹੀਂ, ਜਿਹਦੇ ਵਿੱਚ ਕੋਈ ਕਮੀ ਨਹੀਂ, ਅਡੋਲ ਹੈ ਜਿਹੜਾ ਕਦੇ ਵੀ ਡੋਲਦਾ ਨਹੀਂ, ਹਿੱਲਦਾ ਨਹੀਂ। ਹੁਣ ਸਾਡਾ ਮਨ ਤੇ ਭਾਈ ਨਿੱਕੀ ਨਿੱਕੀ ਗੱਲ ਤੇ ਡੋਲ ਜਾਂਦਾ ਨਾ, ਕਿਤੇ ਕੋਈ ਧਨ ਦੌਲਤ ਦਾ ਚਮਕਾਰਾ ਪੈ ਗਿਆ, ਉੱਥੇ ਮਨ ਡੋਲ ਗਿਆ। ਭੋਜਨ ਪਦਾਰਥਾਂ ਦੇ ਜੀਭ ਦੇ ਸਵਾਦ ਦੀ ਗੱਲ ਆ ਗਈ, ਉੱਥੇ ਮਨ ਡੋਲ ਗਿਆ। ਪਹਿਰਾਵੇ ਦੀ ਗੱਲ ਆ ਗਈ, ਗਹਿਣੇ ਗੱਟੇ ਦੀ ਗੱਲ ਆ ਗਈ, ਉੱਥੇ ਮਨ ਡੋਲ ਗਿਆ। ਕਹਿੰਦੇ ਭਾਈ ਇਸ ਤਰ੍ਹਾਂ ਨਹੀਂ ਗੱਲ ਬਣਦੀ, ਆਪਣੇ ਆਪ ਨੂੰ ਅਡੋਲ ਕਰਨਾ ਪੈਣਾ ਵੀ ਜਿਹੜੇ ਰਾਹ ਤੇ ਚੱਲ ਪਏ ਆ ਫਿਰ ਉਸੇ ਮਾਰਗ ਤੇ ਚੱਲਣ ਵਾਸਤੇ ਵਾਹਿਗੁਰੂ ਦੇ ਚਰਨਾਂ 'ਚ ਤਰਲਾ ਕਰਦਾ ਰਹੋ ਤੇ ਮਿਹਨਤ ਕਰਦਾ ਰਹੋ। ਇਹ ਨਹੀਂ ਵੀ ਇੱਕ ਦਿਨ ਕਰ ਲਿਆ ਤੇ ਦੂਜੇ ਦਿਨ ਛੱਡ ਲਿਆ ਤੇ ਤੀਜੇ ਦਿਨ ਫਿਰ ਕਰ ਲਿਆ ਤੇ ਚੌਥੇ ਦਿਨ ਭਾਈ ਫਿਰ ਛੱਡ ਲਿਆ। ਭਾਵ ਪਹਿਲਾਂ ਆਪਣੇ ਆਪ ਨੂੰ, ਮਨ ਨੂੰ ਸਮਝਾਉਣਾ ਪੈਣਾ ਵੀ ਜੇ ਮੈਂ ਇਸ ਰਸਤੇ ਤੇ ਚੱਲਣਾ ਤੇ ਫਿਰ ਮਨ ਬਣਾ ਕੇ ਪੂਰੀ ਮਿਹਨਤ ਪੂਰੀ ਸ਼ਿੱਦਤ ਦੇ ਨਾਲ ਤੁਰ, ਤੇ ਫਿਰ ਉਹ ਵਾਹਿਗੁਰੂ ਆਪ ਕਿਰਪਾ ਕਰਦਾ, ਤੁਰਿਆ ਹੋਇਆਂ ਦੀ ਬਾਂਹ ਪਕੜ ਕੇ ਫਿਰ ਅੱਗੇ ਲੈ ਜਾਂਦਾ। ਮੇਰੇ ਠਾਕੁਰ ਪੂਰੇ ਤਖਤ ਅਡੋਲ, ਕਹਿੰਦੇ ਹੇ ਵਾਹਿਗੁਰੂ ਪ੍ਰਮਾਤਮਾ, ਸਾਰੇ ਸੰਸਾਰ ਨੂੰ ਤੇਰੀ ਹੀ ਓਟ, ਤੇਰਾ ਹੀ ਆਸਰਾ ਹੈ, ਤੇ ਜਿਹੜੇ ਤਖਤ ਤੇ ਤੂੰ ਬਹਿ ਕੇ ਨਿਆਂ ਕਰਦਾ ਸੱਚ ਤੇ ਝੂਠ ਦਾ, ਉਹ ਤਖਤ ਅਡੋਲ ਹੈ, ਉਹ ਸਭ ਤੋਂ ਉੱਚਾ ਹੈ, ਉਹ ਸਭ ਤੋਂ ਸੁੱਚਾ ਹੈ। ਉਹ ਭਾਈ ਰਿਸ਼ਵਤਾਂ ਦੇ ਨਾਲ, ਰਿਸ਼ਤੇਦਾਰੀਆਂ ਦੇ ਨਾਲ, ਜਾਂ ਜੀ ਮੈਂ ਕਿਹੜੀ ਕੁੱਲ ਚੋਂ ਆ ਰਿਹਾ, ਮੈਂ ਸ਼ਹੀਦਾਂ ਦੇ ਪਰਿਵਾਰ ਚੋਂ ਆ ਰਿਹਾ, ਜਾਂ ਸਾਡੇ ਪਾਸ ਜਿਹੜਾ ਆ ਉਹ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਵੱਡੇ ਬਜ਼ੁਰਗਾਂ ਨੂੰ ਨਿਸ਼ਾਨੀਆਂ ਬਖਸ਼ਿਸ਼ ਕੀਤੀਆਂ ਸੀ ਜੀ, ਮੈਂ ਉਸ ਟੱਬਰ ਚੋਂ ਆਉਣਾ। ਕਹਿੰਦੇ ਫਿਰ ਉੱਥੇ ਇਸ ਤਰ੍ਹਾਂ ਦੀਆਂ ਰਿਸ਼ਵਤਾਂ, ਇਸ ਤਰ੍ਹਾਂ ਦੀਆਂ ਸਿਫਾਰਸ਼ਾਂ, ਇਸ ਤਰ੍ਹਾਂ ਦੇ ਜਿਹੜੇ ਆ ਉਹ ਲੋਭ ਲਾਲਚ ਨਹੀਂ ਚੱਲਦੇ, ਉਹ ਅਡੋਲ ਤਖਤ ਹੈ, ਉੱਥੇ ਸੱਚੋ ਹੀ ਸੱਚ ਨਿਬੜਿਆ। ਫਿਰ ਭਾਈ ਜਿਹਦੇ ਪੱਲੇ ਸੱਚ ਆ ਉਹਦੇ ਤੇ ਉਹਦੀ ਮਿਹਰ ਹੈ, ਤੇ ਜਿਹਦੇ ਪੱਲੇ ਸੱਚ ਨਹੀਂ ਫਿਰ ਉਹਨੂੰ ਆਪਣੇ ਕੀਤੇ ਦਾ ਫਲ ਉਹ ਭੁਗਤਣਾ ਹੀ ਪੈਣਾ। ਗੁਰਮੁਖ ਪੂਰਾ ਜੇ ਕਰੈ ਪਾਈਐ ਸਾਚ ਅਤੋਲ। ਕਹਿੰਦੇ ਗੁਰੂ ਨੂੰ ਮੁੱਖ ਰੱਖ ਕੇ। ਹੁਣ ਗੁਰਮੁਖ ਕੌਣ ਹੈ? ਜਿਹੜਾ ਗੁਰੂ ਨੂੰ ਹਰ ਵੇਲੇ ਪਹਿਲੇ ਨੰਬਰ ਤੇ ਰੱਖੇ। ਇਹ ਨਹੀਂ ਕਿ ਗੁਰੂ ਸੱਚੇ ਪਾਤਸ਼ਾਹ ਵੱਲ ਮੂੰਹ ਕਰਕੇ ਬੈਠੇ ਆ ਤੇ ਅਸੀਂ ਗੁਰਮੁਖ ਹਾਂ। ਤੇ ਕਈ ਵਾਰਾਂ ਸਾਡੇ ਮਨ ਦਾ ਇਹ ਭੁਲੇਖਾ ਬਣ ਜਾਂਦਾ ਵੀ ਮੱਥਾ ਵੀ ਟੇਕਣਾ ਤੇ ਅਸੀਂ ਪਿਛਲੇ ਪੈਰੀਂ ਪਿਛਾਂਹ ਨੂੰ ਮੁੜ ਕੇ ਆਉਣਾ, ਮੈਂ ਜੀ ਗੁਰੂ ਵੱਲ ਪਿੱਠ ਨਹੀਂ ਕਰਨੀ, ਮੇਰਾ ਮੁੱਖ ਗੁਰੂ ਵੱਲ ਰਹਿਣਾ ਚਾਹੀਦਾ। ਭਾਈ ਸੰਸਾਰ ਤੇ ਅਕਾਲ ਪੁਰਖ ਨੇ, ਕੁਦਰਤ ਨੇ ਇਹ ਸਾਨੂੰ ਰੀਤ ਬਣਾ ਕੇ ਦਿੱਤੀ ਕਹਿ ਲਓ, ਜਾਂ ਕੁਦਰਤ ਦਾ ਅਸੂਲ ਹੈ ਵੀ ਮਨੁੱਖ ਹਮੇਸ਼ਾ ਅੱਗੇ ਵਾਲੇ ਪਾਸੇ ਨੂੰ ਚੱਲਦਾ, ਜਿੱਧਰ ਨੂੰ ਸਾਡਾ ਮੂੰਹ ਆ ਉਸੇ ਪਾਸੇ ਨੂੰ ਅਸੀਂ ਅੱਗੇ ਨੂੰ ਹੋ ਕੇ ਚੱਲਦੇ ਹਾਂ। ਜੇ ਪਿਛਾਂਹ ਨੂੰ ਚੱਲਾਂਗੇ, ਪਿਛਲਖੁਰੀ ਚੱਲਾਂਗੇ ਤੇ ਹੋ ਸਕਦਾ ਪੌੜ ਕੇ ਡਿੱਗ ਵੀ ਪਈਏ, ਸੱਟ ਖਾ ਲਈਏ ਜਾਂ ਕਿਸੇ ਦੇ ਵੀ ਸੱਟ ਮਾਰ ਦਈਏ। ਭਾਵ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਹੀ ਗੁਰੂ ਕੇ ਸਿੱਖ ਦੇ ਵਾਸਤੇ ਸਭ ਤੋਂ ਵੱਡਾ ਫਲ ਆ, ਸਭ ਤੋਂ ਵੱਡੀ ਸੇਵਾ ਆ। ਤੇ ਜੇ ਅਸੀਂ ਕਹਿੰਨੇ ਵੀ ਨਹੀਂ ਮਹਾਰਾਜ ਤੂੰ ਮੈਨੂੰ ਨੇਤਰ ਦਿੱਤੇ ਆ ਤੇ ਮੈਂ ਤੇਰੀਆਂ ਦਿੱਤੀਆਂ ਹੋਈਆਂ ਅੱਖਾਂ ਤੇ ਪੱਟੀ ਬੰਨ੍ਹਦਾ, ਮੈਂ ਸੰਸਾਰ ਨਹੀਂ ਦੇਖਣਾ, ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਉਹ ਤੁਹਾਡੇ ਤੇ ਖੁਸ਼ ਹੋਵੇਗਾ? ਭਾਈ ਉਹਨੇ ਨੇਤਰ ਦਿੱਤੇ ਆ ਤੇ ਤੂੰ ਉਹਦੇ ਹੁਕਮ ਚ ਰਾਹ ਦੇ ਵਿੱਚ ਰੋੜਾ ਪਾ ਰਿਹਾ ਵੀ ਮਹਾਰਾਜ ਮੈਂ ਦੇਖਣਾ ਨਹੀਂ। ਉਹਨੇ ਜੀਭਾ ਦਿੱਤੀ ਹੈ ਸ਼ਬਦ ਬੋਲ, ਤੇ ਮੈਂ ਕਹਿੰਦਾ ਜੀ ਮੈਂ ਮੋਨੀ ਹੋ ਗਿਆ ਜੀ, ਮੈਂ ਹੁਣ ਸ਼ਬਦ ਨਹੀਂ ਕੋਈ ਬੋਲਣਾ। ਭਾਵ ਉਹਨੇ ਜੀਭਾ ਬੋਲਣ ਨੂੰ ਦਿੱਤੀ ਤੇ ਤੂੰ ਉਹਦੇ ਹੁਕਮ ਨੂੰ ਅਲੱਦ ਕੇ ਆਪਣੇ ਆਪ ਨੂੰ ਮੋਨੀ ਸਾਧੂ ਕਹਾ ਲਿਆ। ਇਸੇ ਤਰ੍ਹਾਂ ਭਾਈ ਸਰੀਰ ਦਿੱਤਾ ਹੋਇਆ ਤੇ ਸਰੀਰ ਨੂੰ ਦੁੱਖ ਦੇ ਕੇ, ਸਰੀਰ ਦੇ ਅੰਗਾਂ ਨੂੰ ਤੋੜ ਭੰਨ ਕੇ ਜੇ ਤੂੰ ਸੋਚਦਾ ਵੀ ਪ੍ਰਮਾਤਮਾ ਮਿਲ ਜਾਏਗਾ, ਭਾਈ ਉਹਨੇ ਤੈਨੂੰ ਦੇਣਾ ਹੀ ਨਹੀਂ ਸੀ। ਜੇ ਉਹਨੇ ਤੈਨੂੰ ਸਰੀਰ ਦੇ ਅੰਗ ਦਿੱਤੇ ਆ ਤੇ ਇਸੇ ਕਰਕੇ ਦਿੱਤੇ ਆ ਵੀ ਤੂੰ ਇਹਨਾਂ ਦੀ ਵਰਤੋਂ ਕਰੇ, ਪਰ ਵਰਤੋਂ ਕਰਦਿਆਂ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਯਾਦ ਰੱਖੇ ਤੇ ਸੱਚ ਦਾ ਵਪਾਰ ਕਰੇ, ਝੂਠ ਦਾ ਰਾਹ ਨਾ ਪਕੜੇ। ਤੇ ਭਾਈ ਵਾਹਿਗੁਰੂ ਪ੍ਰਮਾਤਮਾ ਨੂੰ ਮੁੱਖ ਰੱਖਣਾ, ਹਰ ਕੰਮ ਦੇ ਵਿੱਚ ਵਾਹਿਗੁਰੂ ਯਾਦ ਆਉਣਾ ਤੇ ਕੁਝ ਵੀ ਕਰਨ ਤੋਂ ਪਹਿਲਾਂ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ, ਕਾਰਜ ਪੂਰਾ ਹੋ ਜਾਏ ਉਹਦਾ ਸ਼ੁਕਰਾਨਾ ਕਰਨਾ, ਹਰ ਵੇਲੇ ਉਹਨੂੰ ਚੇਤੇ ਰੱਖਣਾ, ਪਹਿਲੇ ਨੰਬਰ ਤੇ ਵਾਹਿਗੁਰੂ, ਵਾਹਿਗੁਰੂ ਦਾ ਹੁਕਮ, ਉਹਦੇ ਤੋਂ ਬਾਅਦ ਮੇਰੀ ਮੱਤ, ਉਹਨੂੰ ਗੁਰਮੁਖ ਕਹਾਂਗੇ। ਤੇ ਜਿਹੜਾ ਭਾਈ ਮੂੰਹ ਭਾਵੇਂ ਮਹਾਰਾਜ ਸੱਚੇ ਪਾਤਸ਼ਾਹ ਵੱਲ ਕਰਕੇ ਬੈਠਾ ਹੋਇਆ, ਮੱਥਾ ਟੇਕ ਕੇ ਵੀ ਪਿਛਲਖੁਰੀ ਆਉਂਦਾ ਤੇ ਬਾਹਰ ਜਾਂਦਿਆਂ ਸਾਰ ਫਿਰ ਆਪਣੀ ਮਰਜ਼ੀ ਕਰਨ ਲੱਗ ਪੈਂਦਾ, ਫਿਰ ਉਹ ਗੁਰਮੁਖ ਨਹੀਂ ਕਹਾ ਸਕਦਾ। ਤੇ ਮਹਾਰਾਜ ਕਹਿੰਦੇ ਗੁਰਮੁਖ ਪੂਰਾ ਜੇ ਕਰੈ ਪਾਈਐ ਸਾਚ ਅਤੋਲ। ਤੇ ਜੇ ਭਾਈ ਗੁਰਮੁਖ ਉਹ ਵਾਹਿਗੁਰੂ ਨੂੰ ਮੁੱਖ ਰੱਖ ਕੇ ਕਾਰਜ ਕਰੇਗਾ, ਫਿਰ ਉਹ ਸੱਚਾ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਤੇਰੇ ਤੇ ਰਹਿਮਤ ਕਰ ਦੇਗਾ ਤੇ ਪੂਰੇ ਸੱਚ ਦਾ ਤੋਲ ਤੁਲੂਗਾ। ਫਿਰ ਵਿੱਚ ਕੋਈ ਕਾਣ ਨਹੀਂ ਰਹਿਣੀ, ਕੋਈ ਕਮੀ ਨਹੀਂ ਰਹਿਣੀ, ਕੋਈ ਖਟਾਈ ਨਹੀਂ ਆਉਣੀ, ਫਿਰ ਪੂਰਾ ਹੀ ਤੇਰਾਂ ਤੇਰਾਂ ਹੀ ਤੋਲ ਹੋ ਜਾਣਾ ਤੇ ਸੱਚ ਦਾ ਜਿਹੜਾ ਅਤੋਲ ਤੋਲਣ ਵਾਲਾ ਉਹ ਪਰਮਾਤਮਾ ਹੈ, ਉਹ ਨਜ਼ਰ ਕਰ ਦੇਗਾ। ਰਹਾਉ, ਰਹਿਣ ਵਾਲਾ ਕੇਵਲ ਇੱਕ ਵਾਹਿਗੁਰੂ ਪਰਮਾਤਮਾ ਦਾ ਨਾਮ। ਪ੍ਰਭ ਹਰ ਮੰਦਰ ਸੋਹਣਾ ਤਿਸ ਮੈਂ ਮਾਣਕ ਲਾਲ, ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਿਸਾਲ। ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਹਰ ਮੰਦਰ, ਜਿੱਥੇ ਵਾਹਿਗੁਰੂ ਪਰਮਾਤਮਾ ਦਾ ਵਾਸਾ ਹੈ, ਜਿੱਥੇ ਉਹਦੇ ਨਾਮ ਦਾ ਵਾਸਾ ਹੈ।
ਕਹਿੰਦੇ ਭਾਈ ਉਹ ਬਹੁਤ ਸੋਹਣਾ ਆ, ਬਹੁਤ ਸੁੰਦਰ ਆ, ਜਿਹਦੇ ਵਿੱਚ ਮਾਣਕ, ਮੋਤੀ, ਲਾਲ, ਹੀਰੇ ਆਦਿਕ ਸਭ ਕਹਿੰਦੇ ਉਹਦੇ ਦੁਆਲੇ ਲੱਗੇ ਹੋਏ ਆ, ਸੋਨੇਦਾਰ ਗੁੰਬਦ ਬਣੇ ਹੋਏ ਆ, ਚਮਕ ਰਹੇ ਆ। ਹੁਣ ਇਹ ਕੇਵਲ ਬਾਹਰੀ ਰੂਪ ਦੇ ਵਿੱਚ ਨਹੀਂ, ਅੰਦਰ ਰੂਪ ਦੇ ਵਿੱਚ ਵੀ ਸਤਿਗੁਰੂ ਮਹਾਰਾਜ ਸਮਝਾ ਰਹੇ। ਕਹਿੰਦੇ ਉਹ ਸੱਚਖੰਡ ਭਾਵ ਜਿੱਥੇ ਸੱਚ ਹੈ, ਜਿੱਥੇ ਫਿਰ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਪੈਣੀ। ਕਹਿੰਦੇ ਇਸ ਪ੍ਰਕਾਰ ਸਭ ਤੋਂ ਉੱਤਮ ਸਥਾਨ, ਸਭ ਤੋਂ ਸੋਹਣਾ ਹਰੀ ਪਰਮਾਤਮਾ ਦਾ ਉਹ ਮੰਦਰ ਜਿਹੜਾ ਹੀਰੇ ਮੋਤੀਆਂ ਨਾਲ ਜੜਿਆ ਹੋਇਆ ਸੋਹਣਾ ਲੱਗਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਸ ਵਾਹਿਗੁਰੂ ਪਰਮਾਤਮਾ ਦੇ ਉਸ ਹਰਮੰਦਰ, ਪ੍ਰਭ ਹਰਮੰਦਰ ਸੋਹਣਾ ਤਿਸ ਮੈਂ ਮਾਣਕ ਲਾਲ, ਜਿਹਦੇ ਵਿੱਚ ਮਾਣਕ ਲਾਲ ਮੋਤੀ ਹਨ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਸਾਲ, ਜਿਹੜਾ ਭਾਵ ਸੋਨੇ ਆਦਿਕ ਦਾ ਬਣਿਆ ਹੋਇਆ ਹੈ। ਬਿਨ ਪੌੜੀ ਗੜ ਕਿਉ ਚੜੋ ਗੁਰ ਹਰ ਧਿਆਨ ਨਿਹਾਲ। ਕਹਿੰਦੇ ਪਰ ਉਸ ਮਹਿਲ ਤੱਕ ਪਹੁੰਚਣ ਵਾਸਤੇ ਪੌੜੀ ਵੀ ਤੇ ਚਾਹੀਦੀ ਆ ਨਾ, ਪਰ ਜੇ ਪੌੜੀ ਨਹੀਂ ਹੈ, ਪੌਡੇ ਨਹੀਂ ਲੱਗੇ, ਉਹਦੇ ਤੱਕ ਪਹੁੰਚਣ ਵਾਸਤੇ ਫਿਰ ਜਾਵੇਂਗਾ ਕਿਵੇਂ, ਪਹੁੰਚ ਨਹੀਂ ਸਕਦਾ। ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ, ਗੁਰ ਸਰ ਸਾਗਰ ਬੋਹਿਥੋ ਗੁਰ ਤੀਰਥ ਦਰਿਆਓ। ਤੇ ਫਿਰ ਸੱਚੇ ਪਾਤਸ਼ਾਹ ਅੱਗੇ ਸਮਝਾ ਰਹੇ ਆ, ਕਹਿੰਦੇ ਭਾਈ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਰੂਪੀ ਕਿਲੇ ਦੇ ਉੱਪਰ ਚੜ੍ਹਨ ਵਾਸਤੇ ਪੌੜੀ ਵੀ ਤੇ ਚਾਹੀਦੀ ਹੈ। ਪੌੜੀ ਤੋਂ ਬਗੈਰ ਉਸ ਵਾਹਿਗੁਰੂ ਪ੍ਰਮਾਤਮਾ ਦੇ ਉਸ ਸਥਾਨ ਤੱਕ ਪਹੁੰਚਿਆ ਨਹੀਂ ਜਾ ਸਕਦਾ। ਭਾਵ ਪੌਡਾ ਪੌਡਾ ਚੜ੍ਹ ਕੇ ਹੌਲੀ ਹੌਲੀ ਸਿਮਰਨ ਕਰਦਿਆਂ, ਸੇਵਾ ਕਰਦਿਆਂ, ਭਜਨ ਬੰਦਗੀ ਕਰਦਿਆਂ, ਵਾਹਿਗੁਰੂ ਗੁਰੂ ਗੁਰੂ ਜਪਦਿਆਂ ਫੇਰ ਪਹੁੰਚਿਆ ਜਾਂਦਾ। ਇੱਕੋ ਵਾਰੀ ਉਹਦੇ ਤੱਕ ਛਾਲ ਮਾਰ ਕੇ ਆਪਾਂ ਪਹੁੰਚ ਨਹੀਂ ਸਕਦੇ। ਪਹਿਲਾਂ ਜੀਵਨ ਨੂੰ ਨਿਰਮਲ ਕਰਕੇ ਕਰਮ ਨਿਰਮਲ ਕਰਨੇ ਪੈਣਗੇ ਤੇ ਫਿਰ ਹੌਲੀ ਹੌਲੀ ਕਰਕੇ ਉਹਦੀ ਰਹਿਮਤ ਕਿਰਪਾ ਦਾ ਪੌਡਾ ਪੌਡਾ ਚੜ੍ਹਦਿਆਂ ਉਸ ਵਾਹਿਗੁਰੂ ਪ੍ਰਮਾਤਮਾ ਦੇ ਉਸ ਮੰਦਰ ਤੱਕ ਜਿਹੜਾ ਉਹ ਪਹੁੰਚਿਆ ਜਾ ਸਕਦਾ ਹੈ। ਤੇ ਮਹਾਰਾਜ ਕਹਿੰਦੇ ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ, ਉਹਦੇ ਚਰਨਾਂ 'ਚ ਸਿਰ ਜੋੜ ਕੇ ਬਹਿ ਕੇ ਸਿਮਰਨ ਭਗਤੀ ਵਿੱਚ ਜੁੜ ਕੇ ਜਦੋਂ ਉਹਨੂੰ ਯਾਦ ਕਰੇਗਾ, ਫਿਰ ਉਹ ਤੇਰੇ ਤੇ ਰਹਿਮਤ ਕਰ ਦੇਗਾ ਤੇ ਤੈਨੂੰ ਫਿਰ ਗੁਰੂ ਮਿਲਾ ਦੇਗਾ। ਗੁਰੂ ਭਾਵ ਜਿਹੜਾ ਹਨੇਰੇ ਨੂੰ ਦੂਰ ਕਰਕੇ ਰੂਹ ਰੂਪੀ ਪ੍ਰਕਾਸ਼ ਪ੍ਰਮਾਤਮਾ ਦੇ ਰਸਤੇ ਤੇ ਤੈਨੂੰ ਤੋਰ ਦੇਵੇ ਤੇ ਹੋਵੇ ਪੂਰਾ ਪਰ ਅਧੂਰਾ ਨਾ ਹੋਵੇ, ਜਿਹੜਾ ਆਪਣੇ ਆਪ ਨਾਲ ਜੋੜਦਾ ਹੋਵੇ। ਕਹਿੰਦੇ ਫਿਰ ਭਾਈ ਉਹ ਗੁਰੂ ਤੇਰੇ ਵਾਸਤੇ ਜਿਹੜਾ ਆ, ਪ੍ਰਭੂ ਦੇ ਚਰਨਾਂ ਦਾ ਧਿਆਨ ਧਰ ਕੇ ਜਦੋਂ ਉਸ ਵਾਹਿਗੁਰੂ ਦੀ ਰਜ਼ਾ ਵਿੱਚ ਆਵੇਂਗਾ, ਫਿਰ ਗੁਰੂ ਤੈਨੂੰ ਮਾਰਗ ਦੇ ਦੇਗਾ, ਗੁਰੂ ਹੀ ਤੇਰੇ ਵਾਸਤੇ ਬੇੜੀ ਬਣ ਜਾਏਗਾ, ਗੁਰੂ ਹੀ ਤੇਰੇ ਵਾਸਤੇ ਜਿਹੜਾ ਹੈ ਉਹ ਤੁਲਹਾ ਬਣ ਜਾਏਗਾ ਤੇ ਗੁਰੂ ਹੀ ਤੈਨੂੰ ਉਸ ਵਾਹਿਗੁਰੂ ਦੇ ਦਰ ਤੱਕ ਪਹੁੰਚਾਉਣ ਵਾਸਤੇ ਮਲਾਹ ਬਣ ਕੇ ਨਾਲ ਚੱਲ ਪਏਗਾ। ਇੱਥੇ ਸਤਿਗੁਰੂ ਮਹਾਰਾਜ ਨੇ ਫਿਰ ਇਹੀ ਸਮਝਾਇਆ, ਕਹਿੰਦੇ ਭਾਈ ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ। ਫਿਰ ਗੁਰੂ ਹੀ ਪੌੜੀ ਹੈ, ਗੁਰੂ ਹੀ ਜਿਹੜਾ ਹੈ ਉਹ ਬੇੜੀ ਤੁਲਹਾ ਹੈ, ਤੇ ਵਾਹਿਗੁਰੂ ਦਾ ਨਾਮ ਰੂਪੀ ਜਹਾਜ਼ ਜਿਹੜਾ ਉਹ ਫਿਰ ਤੈਨੂੰ ਉਸ ਵਾਹਿਗੁਰੂ ਦੇ ਦਰ ਤੱਕ ਲਿਜਾਣ ਵਾਸਤੇ ਪੌੜੀ ਵੀ ਬਣ ਜਾਏਗਾ, ਬੇੜੀ ਵੀ ਬਣ ਜਾਏਗਾ, ਤੁਲਹਾ ਵੀ ਬਣ ਜਾਏਗਾ ਤੇ ਸੰਸਾਰ ਸਾਗਰ ਤੋਂ ਪਾਰ ਕਰੇਗਾ।
ਗੁਰ ਸਰ ਸਾਗਰ ਬੋਹਿਥੋ ਗੁਰ ਤੀਰਥ ਦਰਿਆਓ। ਤੇ ਗੁਰੂ ਹੀ ਫਿਰ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਦੁਆਰਾ ਇਸ ਸੰਸਾਰ ਰੂਪੀ ਸਾਗਰ ਦੇ ਵਿੱਚੋਂ ਬੋਹਿਥ ਬਣ ਕੇ, ਮਲਾਹ ਬਣ ਕੇ, ਤੇਰੀ ਬਾਂਹ ਫੜ ਕੇ ਉਹ ਤੈਨੂੰ ਕੱਢਣ ਦਾ ਰਸਤਾ ਦੱਸ ਦਊਗਾ। ਗੁਰ ਤੀਰਥ ਦਰਿਆਓ, ਤੀਰਥ ਤੇ ਜਾ ਕੇ ਜਿੱਥੇ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਦੇ ਦੁਆਰਾ ਬਾਹਰੀ ਰੂਪ ਵਿੱਚ ਜਲ ਵਿੱਚ ਇਸ਼ਨਾਨ ਕਰਕੇ ਸਰੀਰ ਦੀ ਮੈਲ ਧੋਤੀ ਜਾਂਦੀ ਹੈ, ਤਨ ਨਿਰਮਲ ਹੁੰਦਾ, ਕਹਿੰਦੇ ਫਿਰ ਗੁਰੂ ਤੈਨੂੰ ਇਹ ਜੁਗਤੀ ਦੱਸ ਦੇਗਾ, ਵਾਹਿਗੁਰੂ ਦੇ ਨਾਮ ਰੂਪੀ ਸਾਗਰ 'ਚ ਟੁੱਬੀ ਲਾ ਕੇ ਤੇਰਾ ਮਨ ਵੀ ਨਿਰਮਲ ਹੋ ਜਾਏਗਾ। ਜਿਵੇਂ ਬਾਹਰ ਸਰੋਵਰ ਤੇ ਜਾ ਕੇ ਇਸ਼ਨਾਨ ਕਰਦੇ ਆ ਤੇ ਤਨ ਦੇ ਰੋਗ ਦੂਰ ਹੁੰਦੇ ਆ ਤੇ ਤਨ ਦੀ ਮੈਲ ਉਤਰਦੀ ਹੈ, ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਮ ਰੂਪੀ ਸਰੋਵਰ ਵਿੱਚ ਜਦੋਂ ਚੁੱਭਾ ਲਾਈਏ ਫਿਰ ਮਨ ਦੇ ਰੋਗ ਤੇ ਮਨ ਦੇ ਸੋਗ ਸੰਤਾਪ, ਮਨ ਦੀ ਮੈਲ ਕੱਟੀ ਜਾਂਦੀ ਹੈ। ਤੇ ਗੁਰੂ ਫਿਰ ਇੱਕ ਟੀਚਰ ਦੀ ਤਰ੍ਹਾਂ ਉਹ ਜੁਗਤੀ ਦੱਸ ਦਿੰਦਾ ਪਰਮਾਤਮਾ ਦੇ ਤੱਕ ਪਹੁੰਚਣ ਵਾਸਤੇ, ਉਹ ਫਾਰਮੂਲਾ ਸਮਝਾ ਦਿੰਦਾ ਵੀ ਭਾਈ ਕਿਸ ਤਰੀਕੇ ਦੇ ਨਾਲ ਉਹਦੀ ਉਸਤਤੀ ਕਰੀਏ, ਉਹਦੀ ਸਿਫਤ ਸਲਾਹ ਕਰੀਏ ਤੇ ਉਹਦੇ ਤੱਕ ਪਹੁੰਚਿਆ ਜਾ ਸਕੇ। ਜੇ ਤਿਸ ਭਾਵੈ ਊਜਲੀ ਸਤ ਸਰ ਨਾਵਣ ਜਾਓ, ਪੂਰੋ ਪੂਰੋ ਆਖੀਐ ਪੂਰੇ ਤਖਤ ਨਿਵਾਸ, ਪੂਰੇ ਥਾਨ ਸੁਹਾਵਣੈ ਪੂਰੇ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ। ਫਿਰ ਅੱਗੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਹਨ, ਜੇ ਤਿਸ ਨਾ ਜੇ ਤਿਸ ਭਾਵੈ ਊਜਲੀ ਸਤ ਸਰ ਨਾਵਣ ਜਾਓ। ਕਹਿੰਦੇ ਭਾਈ ਜਿਵੇਂ ਸਾਗਰ ਦੇ ਵਿੱਚ ਜਾ ਕੇ, ਵਾਹਿਗੁਰੂ ਸਰੋਵਰ ਦੇ ਵਿੱਚ ਜਾ ਕੇ ਚੁੱਭਾ ਲਾ ਕੇ ਬਾਹਰੋਂ ਨਿਰਮਲ ਹੋ ਜਾਂਦੇ ਆ, ਇਸੇ ਤਰ੍ਹਾਂ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਵਿੱਚ ਚੁੱਭੀ ਲਾ ਕੇ, ਵਾਹਿਗੁਰੂ ਦੇ ਸਾਧ ਸੰਗਤ ਰੂਪੀ ਸਰੋਵਰ ਵਿੱਚ ਚੁੱਭਾ ਲਾ ਕੇ ਜਿਹੜਾ ਹੈ ਇਸ਼ਨਾਨ ਕਰਨ ਦੇ ਨਾਲ ਤਨ ਦੀ ਤੇ ਮਨ ਦੀ ਮੈਲ ਲੱਥਣ ਲੱਗ ਪੈਂਦੀ ਹੈ ਤੇ ਫਿਰ ਸੰਗਤ ਵਿੱਚ ਜਾ ਕੇ ਬਹਿਣਾ ਚੰਗਾ ਲੱਗਣ ਲੱਗ ਪੈਂਦਾ। ਸੰਗਤ ਰੂਪੀ ਸਰੋਵਰ ਸਰੋਵਰ ਦੇ ਵਿੱਚ ਮਨੁੱਖ ਫਿਰ ਜਾ ਕੇ ਟੁੱਬੇ ਲਾ ਕੇ ਆਪਣੇ ਜੀਵਨ ਨੂੰ ਨਿਰਮਲ ਕਰ ਲੈਂਦਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ, ਕਹਿੰਦੇ ਭਾਈ ਪੂਰੋ ਪੂਰੋ ਆਖੀਐ ਪੂਰੇ ਤਖਤ ਨਿਵਾਸ। ਉਸ ਵਾਹਿਗੁਰੂ ਨੂੰ ਸਾਰੇ ਪੂਰਾ ਵੱਡਾ ਕਰਕੇ ਸਲਾਉਂਦੇ ਨੇ, ਉਹਦੀਆਂ ਸਿਫਤਾਂ ਕਰਦੇ ਨੇ, ਜਿਹੜਾ ਪੂਰੇ ਤਖਤ ਤੇ ਬੈਠਾ ਹੋਇਆ, ਜਿੱਥੇ ਕੋਈ ਕਮੀ ਨਹੀਂ, ਜਿੱਥੇ ਕੋਈ ਕਾਣ ਨਹੀਂ, ਜਿੱਥੇ ਕੋਈ ਘਾਟ ਨਹੀਂ ਹੈ। ਪੂਰੇ ਥਾਨ ਸੁਹਾਵਣੈ ਪੂਰੇ ਆਸ ਨਿਰਾਸ। ਉਹਦੇ ਥਾਂ ਵੀ ਸੋਹਣੇ ਆ ਤੇ ਜਿਹੜਾ ਉਹਦੇ ਦਰ ਤੇ ਆਸ ਲੈ ਕੇ ਆਉਂਦਾ ਉਹਨੂੰ ਨਿਰਾਸ਼ਾ ਨਹੀਂ ਮੋੜਦਾ, ਉਹਦੀ ਵੀ ਪੂਰੀ ਪਾ ਦਿੰਦਾ। ਪੂਰਾ ਪ੍ਰਭ ਆਰਾਧੀਐ ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਕਹਿੰਦੇ ਫਿਰ ਉਸ ਪੂਰੇ ਦੇ ਦਰ ਤੇ ਜਾ ਕੇ ਅਧੂਰਿਆਂ ਦੀ ਵੀ ਪੂਰੀ ਪੈ ਜਾਂਦੀ, ਨਿਰਾਸ਼ਿਆਂ ਦੀ ਆਸ ਪੂਰੀ ਹੋ ਜਾਂਦੀ ਹੈ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ। ਤੇ ਕਹਿੰਦੇ ਭਾਈ ਜੇ ਉਹ ਪੂਰਨ ਪ੍ਰਭੂ ਮਨੁੱਖ ਨੂੰ ਮਿਲ ਜਾਵੇ, ਉਹਦੀ ਪ੍ਰਾਪਤੀ ਹੋ ਜਾਵੇ, ਤੇ ਉਹਦੇ ਗੁਣਾਂ ਦੇ ਵਿੱਚ ਫਿਰ ਕੋਈ ਘਾਟ ਨਹੀਂ ਆਉਂਦੀ, ਭਾਵ ਔਗਣ ਜਾਂਦੇ ਰਹਿੰਦੇ ਆ ਤੇ ਗੁਣ ਜਿਹੜੇ ਆ ਹੋਰ ਵੱਧ ਜਾਂਦੇ ਆ, ਤੇ ਵਾਹਿਗੁਰੂ ਫਿਰ ਔਗਣ ਜੀਵਨ ਵਿੱਚੋਂ ਕੱਢ ਕੇ ਗੁਣਾਂ ਦੀ ਖਾਨ ਬਣਾ ਦਿੰਦਾ। ਤੇ ਜਿਹੜਾ ਭਾਈ ਵਾਹਿਗੁਰੂ ਦੇ ਨਾਮ ਨੂੰ ਸਿਮਰ ਕੇ ਉਹਦੇ ਚਰਨਾਂ ਵਿੱਚ ਸੀਸ ਝੁਕਾ ਕੇ ਉਹਦੀ ਭਗਤੀ ਦਾ, ਉਹਦੀ ਕਿਰਪਾ ਦਾ ਪਾਤਰ ਬਣ ਜਾਂਦਾ, ਫਿਰ ਸੰਸਾਰ ਵਿੱਚ ਉਹਦੀ ਸੋਭਾ, ਸੰਸਾਰ ਵਿੱਚ ਉਹਦਾ ਇੱਜ਼ਤ ਮਾਣ ਤੇ ਆਪੇ ਹੀ ਹੋ ਜਾਣਾ। ਜਦੋਂ ਔਗਣ ਨਿਕਲ ਗਏ ਤੇ ਗੁਣਾਂ ਦਾ ਖਜ਼ਾਨਾ ਬਣ ਗਿਆ, ਤੇ ਫਿਰ ਭਾਈ ਪੂਰਾ ਸੰਸਾਰ ਉਸ ਵਾਹਿਗੁਰੂ ਪ੍ਰਮਾਤਮਾ ਦੇ ਜੀ ਦਾ ਵੀ ਆਦਰ ਕਰਨ ਲੱਗ ਪੈਂਦਾ, ਸਤਿਕਾਰ ਕਰਨ ਲੱਗ ਪੈਂਦਾ। ਫਿਰ ਸਤਿਗੁਰੂ ਮਹਾਰਾਜ ਨੇ ਇੱਥੇ ਸਮਝਾਇਆ, ਕਹਿੰਦੇ ਭਾਈ ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ। ਕਹਿੰਦੇ ਜੇ ਉਹ ਪੂਰਾ ਮਿਲ ਜਾਵੇ ਫਿਰ ਗੁਣਾਂ ਦੀ ਘਾਟ ਨਹੀਂ ਰਹਿ ਜਾਂਦੀ, ਫਿਰ ਉਹ ਗੁਣਾਂ ਦੇ ਨਾਲ ਭਰਪੂਰ ਕਰਕੇ ਔਗਣ ਜੀਵਨ ਵਿੱਚੋਂ ਦੂਰ ਕਰ ਦਿੰਦਾ ਹੈ ਜੀ। ਸੋ ਇੰਨੀ ਕੁ ਸੇਵਾ ਦਾਸ ਦੀ ਆਪ ਜੀ ਪ੍ਰਵਾਨ ਕਰਿਓ। ਸ਼ਬਦ ਉਚਾਰਨ ਕਰਦਿਆਂ ਸਤਿਗੁਰੂ ਮਹਾਰਾਜ ਜੀ ਦੀ ਸੇਵਾ ਸਿਮਰਨ ਦੇ ਪਰਥਾਏ ਸ਼ਬਦ ਉਚਾਰਨ ਕਰਦਿਆਂ ਆਪ ਸੰਗਤ ਦੇ ਨਾਲ ਸਾਂਝ ਕਰਦਿਆਂ ਇੱਕ ਨਹੀਂ ਅਨੇਕ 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 ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।